ਸਾਹਿਬੇ ਕਮਾਲ ਦਸ਼ਮੇਸ਼ ਪਿਤਾ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਮਾਛੀਵਾੜੇ ਦੇ ਜੰਗਲਾਂ ਵਿੱਚ ਜਦੋਂ ਸੰਗੀਆਂ ਸਾਥੀਆਂ ਤੋਂ ਵਿਛੜੇ, ਲੀਰੋ ਲੀਰ ਜਾਮੇ ਤੇ ਸੂਲਾਂ ਨਾਲ ਸੱਲੇ ਚਰਨ ਕਮਲਾਂ ਨਾਲ ਜਦੋਂ ਪੋਹ ਦੀ ਕਕਰੀਲੀ ਰਾਤ ਨੂੰ ਵੀ ਆਪ ਨੀਲੇ ਆਕਾਸ਼ ਦੀ ਛੱਤ ਹੇਠ ਸੌਂਦੇ ਤਾਂ ਸੁੱਤੀ ਹੋਈ ਨੰਗੀ ਤਲਵਾਰ ਆਪ ਦੀ ਦ੍ਰਿੜਤਾ ਦੀ ਗਵਾਹੀ ਦੇ ਰਹੀ ਹੁੰਦੀ। ਕੋਈ ਸ਼ਿਕਵਾ, ਕੋਈ ਗਿਲਾ ਜਾਂ ਸ਼ਿਕਾਇਤ ਕਰਨ ਦੀ ਥਾਂ ਉਹ ਯਾਰੜੇ ਦਾ ਸਾਨੂੰ ਸੱਥਰ ਚੰਗਾ ਕਹਿ ਕੇ ਮੁਸਕਰਾਉਂਦੇ। ਆਪਣੇ ਜਵਾਨ ਪੁੱਤਰਾਂ ਨੂੰ ਸ਼ਾਸਤਰਾਂ ਨਾਲ ਸਜਾ ਕੇ ਮੈਦਾਨੇ ਜੰਗ ਵਿੱਚ ਦੁਸ਼ਮਣਾਂ ਦੇ ਟਿੱਡੀ ਦਲ ਵਿੱਚ ਝੌਂਕਣਾ, ਉਹਨਾਂ ਦੇ ਕਮਾਲ ਦੇਖਣੇ, ਉਹਨਾਂ ਦੀ ਸ਼ਹੀਦੀ ਦੇਖਣੀ ਅਤੇ ਉਹਨਾਂ ਦੀ ਸ਼ਹੀਦੀ ਤੇ ਅਕਾਲ ਪੁਰਖ ਦਾ ਸ਼ੁਕਰਾਨਾ ਕਰਨਾ ਕਿਸੇ ਅਸਾਧਾਰਨ ਜਿਗਰੇ ਵਾਲੇ ਦਾ ਹੀ ਕਮਾਲ ਹੋ ਸਕਦਾ ਏ। ਇਹ ਗੁਰੂ ਗੋਬਿੰਦ ਸਿੰਘ ਜੀ ਹੀ ਸਨ ਜਿਨ੍ਹਾਂ ਨੂੰ ਉਹਨਾਂ ਦੇ ਬੱਚਿਆਂ ਦੀ ਮਾਤਾ ਨੇ ਆਪਣੇ ਲਾਲਾਂ ਬਾਰੇ ਪੁੱਛਿਆ ਤਾਂ ਉਹਨਾਂ ਇਹ ਆਖ ਦਿੱਤਾ ਕਿ ਸਾਰੇ ਸਿੱਖ ਮੇਰੇ ਲਾਲ ਹਨ। ਚਾਰ ਮੂਏ ਤੋਂ ਕਿਆ ਹੁਆ, ਜੀਵਤ ਕਈ ਹਜ਼ਾਰ।